ਚਲੋ ਤੁਰ ਕੇ ਆਉਂਗਾ ਭਈਆ। ਚਲੋ ਚਲੋ, ਦਾਈ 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 ਦਾਈ, ਚਲੋ ਚਲੋ, ਦਾਈ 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 ਦਾਈ, ਵਾਂਤੀ ਦਾਈ ਦਾਈ, ਚਲੋ ਪੁੱਤਰ, ਬਣ ਜਾਓ ਸ਼ੇਰ। ਦਾਈ ਦਾਈ ਦਾਈ, ਓ ਚਲੋ ਸ਼ਰਾ, ਚਲੋ ਏ, ਦਾਈ ਦਾਈ ਦਾਈ, ਕੱਢ ਦੇਣੀਆਂ ਸਾਰੀਆਂ ਰਾਣਿਆਂ। ਮੀਂਹ ਪੈਣ ਡਿਆ, ਠੰਡੇ ਮੌਸਮ। ਚਲੋ ਚਲੋ ਚਲੋ, ਦਾਈ ਦਾਈ ਦਾਈ, ਅਲੇ ਚਲੋ ਚਲੋ, ਬੁੱਲੇ ਲੁੱਟਦਾ ਫਿਰਦਾ। ਚੱਲ ਓਏ, ਆ ਖਾਂਦੀਆਂ ਨੇ ਛੱਡੀਆਂ। ਦਾਈ ਉਰੇ ਆ, ਇਹ ਬਰਾਬਰ ਬੰਦ ਹੀ ਆ। ਦਾਈ
ਬੰਦ ਆ ਤਰਾਵਲੇ।
ਆ ਚੱਲ, ਜਾ ਜਾ ਜਾ, ਚਲੋ ਬਾਹਰ ਅਵਾਂਤੀ ਸਾਡੋ ਰਾਣਿਆਂ ਤੂਫਾਨਾਂ ਬੰਦ ਕਰੋ ਕੀਤਾ। ਫਿਲਟਰ ਸਾਫ਼ ਕਰਕੇ ਕੱਸ ਦਿਓ ਸਾਰੇ, ਹੈਂ। ਠੀਕ ਆ, ਓਕੇ, ਵਧੀਆ ਵਧੀਆ ਕਰ ਦੋ ਕੰਮ, ਠੀਕ ਆ। ਲਾਏ ਆ ਬੰਦੇ ਕੰਮ ਤੇ, ਖਿੱਚ ਲਓ ਕੰਮ, ਖਿੱਚਦੇ। ਸਤਿ ਸ੍ਰੀ ਅਕਾਲ, ਠੀਕ ਆ। ਹੈਂ, ਸਾਫ਼ ਕਰਕੇ ਲਾ ਦਿਓ ਮੇਰੇ ਭਰਾ, ਹੈਂ। ਫਿਲਟਰਾਂ ਸਾਫ਼ ਕਰਕੇ ਲਾਏ ਪੰਪ ਦੇ। ਚਲੋ ਠੀਕ ਆ, ਕੱਸ ਦੇ, ਸ਼ੇਰ ਬਣ ਜਾ ਸ਼ੇਰ ਚੱਜ ਨਾਲ। ਪੰਪਾਂ ਸਫਾਈ ਵੀ ਕਰਾ ਕੇ ਕਰਾ ਤੇ ਫਿੱਟ ਹੁਣ। ਹਵਾ ਹਵਾ ਵਾਲੇ ਜਿੰਨੇ ਵੀ ਪੰਪ ਸਾਰੇ ਲਾਤੇ ਆ। ਇਹਦੇ ਫਿਲਟਰ ਲੱਗੇ ਹੁੰਦੇ, ਸਾਫ਼ ਕਰਨੇ ਪੈਂਦੇ ਸਾਰੇ। ਚਲੋ ਠੀਕ ਆ, ਧਿਆਨ ਨਾਲ ਕੰਮ ਕਰੋ, ਫਿੱਟ ਫੁੱਟ ਪੈਪ ਚੱਜ ਨਾਲ ਕਰ ਦਿਓ ਸਾਰੇ ਜੋ ਵੀ ਹੈਗਾ, ਠੀਕ ਹੈ ਨਾ। ਜੋ ਕਾਰੀਗਰ ਸਰ ਮਿਸ ਫਿੱਟ ਕਰਨ ਆਉਂਦਾ ਆ, ਵਾਜੂ ਜਿਹਾ ਕੰਮ ਇਹਨਾਂ ਤੋਂ ਕਰਾਈ ਦੇ ਮੁੰਡਿਆਂ ਦਾ, ਠੀਕ ਆ। ਚੰਗਾ, ਓਕੇ ਆ। ਕਿਆ ਕਹਿੰਦਾ ਜੀ, ਜੋ ਵੀ ਸਪੇਅਰ ਪਾਰਟ ਆ ਜਿਹੜਾ ਖਰਾਬ ਹੋ ਜਾਂਦਾ, ਲਾ ਦਈਦਾ ਕਹਿੰਦਾ ਵੀ, ਸਮਝ ਗਿਆ। ਪੈਪ ਪੂਪ ਜੋ ਵੀ ਹੈਗੇ ਆ, ਫਿਲਟਰ ਇਹ ਹੈਗੇ, ਫਿਲਟਰ ਦੇ ਫੜੇ ਆ, ਫਿਲਟਰ ਆ ਜੋ ਗੰਦ ਨਾਲ ਭਰ ਜਾਂਦੇ, ਫਿਰ ਲਾਹ ਕੇ ਥੱਲੇ ਸੁੱਟ ਦਈਦੇ ਕਹਿੰਦਾ। ਆਹ ਪੈਪ ਆ ਹਵਾ ਵਾਲੇ ਆ ਜਿੰਨੇ ਪਏ ਆ, ਇਹ ਖਰਾਬ ਹੋਏ ਥੱਲੇ ਲਾ ਕੇ ਸੁੱਟਦੇ, ਛੇਆਂ ਮਹੀਨਿਆਂ ਬਾਅਦ ਬਦਲੀ ਕਰੀਦੇ ਆ ਜੋ ਵੀ ਸਪੇਅਰ ਪਾਰਟ ਆ, ਠੀਕ ਆ ਨਾ। GURMIT SINGH MITTAL ਤੁਹਾਡੇ ਸਾਹਮਣੇ। ਇਹ ਮਿਸਤਰੀ ਆ, ਇਹਨਾਂ ਤੋਂ ਕੰਮ ਕਰਾਉਂਦਾ ਟੀ ਡੀ ਐਮ ਵਾਲਿਆਂ ਤੋਂ ਸਾਰਾ ਹੀ, ਜਿੰਨਾ ਵੀ ਕੰਮ ਇਹਨਾਂ ਤੋਂ ਕਰਾਈਦਾ ਕਹਿੰਦਾ ਮਿੱਤਰੋ। ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ ਕਹਿੰਦਾ। ਲਓ ਵੀ ਮੌਸਮ ਸਾਫ਼ ਆ, ਸ਼ਾਮਾਂ ਪੈ ਗਈਆਂ, ਸੱਤ ਵੱਜ ਗਿਆ ਕਹਿੰਦਾ ਬਈ, ਸ਼ਾਮਾਂ ਪੈ ਗਈਆਂ ਵੇ, ਸ਼ਾਮਾਂ ਪੈ ਗਈਆਂ, ਰੰਗਲੇ ਨਜ਼ਾਰੇ ਲੈਂਦੇ ਆ। ਨਵੇਂ ਪੈਪ ਫੇਰ ਲਾ ਦਈਦੇ ਆ, ਆਹ ਜਿਹੜੇ ਨਵੇਂ ਪੈਪ ਆ ਫਿਰ ਚੜਾ ਦਈਦੇ ਉੱਤੇ ਆ ਕੁਛ ਜਿਹੜੇ ਨਵੇਂ ਪੈਪਾਂ ਚੜਾ ਦਈਦੇ, ਸਮਝ ਗਿਆ। ਇਸ ਨਵੇਂ ਪੈਪ ਲਾ ਦਈਏ ਸਾਰੇ। ਇਹ ਮਿੱਤਰੋ ਪੈਪ ਸਾਰੇ ਨਵੇਂ ਲਾ ਦੇਣੇ ਹੁਣ, ਹਵਾ ਵਾਲੇ ਪੈਪ ਆ ਮੂੰਜੀ ਤੁਰੇ 'ਚ ਆ, ਜੋ ਵੀ ਹੈਗਾ ਜਗਾੜੀ ਜੁਗਾੜੀ ਸਾਰਾ ਹਵਾ ਦੇ ਪੈਪ ਆ ਸਾਰੇ ਵਾਲੇ। ਇਹ ਹਵਾ ਦੇ ਪੈਪ ਸਾਰੇ ਜਿਹੜੇ ਕਿ ਨਵੇਂ ਲਾਉਣੇ ਹੁਣ, ਰਾਤ ਨੂੰ ਚਾੜ ਦੇਣੇ ਤੇਜ਼ੀ ਹੋਣੀ ਸਾਰੇ ਆ ਕੇ ਮਿਸਤਰੀਆਂ ਨੇ।
ਇਹ ਬੰਦ ਹੋ ਜਾਂਦੇ ਆ, ਕੋਈ ਘੱਟਾ ਘੁੱਟਾ ਪੈ ਜਾਂਦਾ ਇਹਨਾਂ 'ਚ ਜੋ ਵੀ ਹੈਗਾ। ਇਸ ਕਰਕੇ ਫਿਰ ਸਾਰੇ ਨਵੇਂ ਲਾ ਦਈਦੇ ਆ ਪੰਜ ਛੇ ਮਹੀਨੇ ਬਾਅਦ ਐਨ ਫਿਰ ਵੀ ਹਵਾ ਵਧੀਆ ਉਸੇ ਗਾਈਆਂ ਵਧੀਆ ਚੋ ਹੁੰਦੀਆਂ। ਨਹੀਂ ਤਾਂ ਤੁਹਾਨੂੰ ਪਤਾ ਘੱਟਾ ਮਿੱਟੀ ਪੈ ਜਾਏ ਫਿਰ ਗਾਈਆਂ ਨਹੀਂ ਚੋ ਹੁੰਦੀਆਂ। ਇਹ ਹੁਣ ਸ਼ਾਮਾਂ ਦੇ ਅੱਠ ਵੱਜ ਗਏ ਕਹਿੰਦਾ, ਸ਼ਾਮ ਦਾ ਮੌਸਮ ਆ, ਬੱਦਲ ਹੋਇਆ ਚਾਰ ਚੁਫੇਰੇ। ਵੇ ਲੋਕੀ ਚੰਦ ਤੇ ਗਏ ਵੀ ਮੁੜ ਆਏ, ਵੇ ਤੂੰ ਨਾ ਪਰਦੇਸੋਂ ਮੁੜਿਆ ਵੇ। ਵੇ ਲੋਕੀ ਚੰਦ ਤੇ ਗਏ ਵੀ ਮੁੜ ਆਏ, ਵੇ ਤੂੰ ਨਾ ਪਰਦੇਸੋਂ ਮੁੜਿਆ। ਦੀ ਕੋਠੇ ਜਿੱਡੀ ਧੀ ਕਹਿੰਦੀ ਹੋ ਗਈ ਏ ਜਵਾਨ, ਮੇਰੀ ਚੜ੍ਹਦੀ ਜਵਾਨੀ ਹੁੰਦੀ ਡਰਦੀ ਏ ਜਾਨ। ਵੇ ਲੋਕੀ ਚੰਦ ਤੇ ਗਏ ਵੀ ਮੁੜ ਆਏ, ਵੇ ਤੂੰ ਨਾ ਪਰਦੇਸੋਂ ਮੁੜਿਆ ਵੇ। ਵੇ ਤੂੰ ਨਾ ਪਰਦੇਸੋਂ ਮੁੜਿਆ ਵੇ। ਵੇ ਲੋਕੀ ਚੰਦ ਤੇ ਗਏ। ਇਹ ਤੇਜੀ ਕਾਪੋ ਇਹਨਾਂ ਦਾ। ਤੇਜੀ, ਕਿੰਨੇ ਸਾਲ ਹੋ ਗਏ ਕੰਮ ਕਰਦੇ ਨੂੰ? ਛੱਬੀ ਸਾਲ, ਛੱਬੀ ਸਾਲ ਹੋ ਗਏ। ਤੇਜੀ ਕਾਪੋ ਹੈ ਟੀ ਡੀ ਐਮ ਕੰਪਨੀ ਦਾ ਸਾਰੀ ਦਾ ਵੀ। ਆਹ ਦੋ ਮੁੰਡੇ ਹੋਰ ਨਾਲ ਲਿਆਂਦੇ ਨੇ। ਉਹ ਕਿੱਦਾਂ ਬਈ, ਠੀਕ ਆ ਕਾਪੋ? ਚਾਓ ਚਾਓ। ਇਹ ਫਿਲਟਰ ਫੁਲਟਰ ਸਭ ਬਦਲ ਕੇ ਜਾਣਗੇ ਸ਼ੇਰ। ਖਿੱਚ ਕੇ ਕਰ ਲਓ ਕੰਮ ਹੈ ਹੋਰ। ਓਕੇ, ਚਾਓ, ਖਿੱਚ ਲਓ ਕੰਮ ਖਿੱਚ। ਅੱਜ ਜੋ ਵੀ ਰਿਪੇਅਰ ਨਹੀਂ ਕਰਨੀ, ਮਿਸਤਰੀ ਸੱਦੇ ਸਾਰੇ, ਮਸ਼ੀਨਾਂ ਮਸ਼ੂਨਾਂ ਸਾਰੀ ਕਿਹੜੀ ਕੰਪਨੀ ਆਈ ਹੈ ਕਹਿੰਦਾ। ਠੀਕ ਕਰਦੇ ਚੱਜ ਨਾਲ ਮਸ਼ੀਨਾਂ ਹੈ। ਜੱਸਿਆ, ਕਿਹੜੀ ਮਸ਼ੀਨ ਖਰਾਬ ਦੱਸ ਇਹਨੂੰ ਓਏ।
ਇੱਕ ਆਇਆ, ਦੋ ਉੱਤੇ ਹੋ ਗਿਆ।
ਠੀਕ ਕਰਦੇ ਚੱਜ ਨਾਲ ਮਸ਼ੀਨਾਂ। ਆਹ ਮੁੰਡਾ ਲਾਇਆ ਨਵਾਂ ਆ, ਤੇਜੀ ਵੀ ਆ ਗਿਆ ਮੇਰਾ ਯਾਰ। ਇੱਧਰ ਆ ਤੇਜੀ।
ਹਾਂ,
ਠੀਕ ਕਰਦੇ ਮਸ਼ੀਨਾਂ। ਠੀਕ ਠਾਕ ਆ, ਵਧੀਆ। ਹੋਰ ਇੰਡੀਆ ਠੀਕ ਆ? ਡੈਡੀ ਮੰਮੀ ਚਲੋ ਵਧੀਆ। ਖਿੱਚ ਦੋ ਕੰਮ ਚੱਜ ਨਾਲ। ਜੱਸਾ ਨਾਲ ਲਾ GURMIT SINGH MITTAL। ਚਲੋ ਠੀਕ ਕਰ ਦੋ ਮਸ਼ੀਨ, ਬਾਕੀ ਮੁਲਾਕਾਤ ਤੇਰੇ ਨਾਲ ਬਾਅਦ ਚ ਕਰਦੇ ਹਾਂ। ਖਿੱਚਦੀ ਹੈ ਕੰਮ ਹੈ।
La manette.
ਠੀਕ ਕਰ ਦੋ ਚੱਜ ਨਾਲ ਮਸ਼ੀਨਾਂ। ਇਹ ਟੀ ਡੀ ਵਾਲੇ ਮਿਸਤਰੀ ਆਏ ਮਿੱਤਰੋ।
Costa ventitré, metti lavaggio,
ਖਿੱਚ ਦੋ ਖਿੱਚ। ਕੀ ਗੱਲ ਇਹਨੂੰ ਪ੍ਰੋਬਲਮ ਕੀ ਆ? ਠੀਕ ਕਰਦੇ, ਵਧੀਆ ਕਰ ਮਸ਼ੀਨਾਂ। ਓਕੇ। ਇਹ ਮੁੰਡੇ ਸਫਾਈ ਕਰਨ ਲਾਇਆ ਆ, ਮਾਲਕਾਂ ਨੇ ਆਉਣਾ ਸਟਾਲੇ ਸਾਰੇ। ਖਿੱਚ ਦੋ ਕੰਮ, ਖਿੱਚ ਦੋ ਸ਼ੇਰੋ। ਭਰਾ ਹੋਣੀ ਲਾਏ ਸਾਰੇ, ਝਾੜੂ ਝੂੜੂ ਮਾਰਨੇ। GURMIT SINGH MITTAL ਇਹਨਾਂ ਦਾ ਕਾਪੂ ਆ, ਸਫਾਈ ਪੂਰੀ ਕਰਾਉਣੀ ਇਹਨਾਂ ਦੀ। ਆਪਾ ਆਓ, ਇਹ ਮੇਰਾ ਯਾਰ ਦੋਸਤ ਇਟਾਲੀਅਨ ਦਾ ਜਿਹੜਾ ਚੜਾਇਆ ਗੱਡੀ। ਮੀਂਹ ਪੈਣ ਡਿਆ, ਮੈਂ ਵੀ ਖੜੀ ਛੱਤ। ਤੇਰੇ ਨਾਲ ਨੱਚਣੇ ਨੂੰ ਜੀ ਕਰਦਾ ਹਾਏ, ਸਾਉਣ ਦੀ ਝੜੀ ਦੇ ਵਿੱਚ ਤੇਰੇ ਨਾਲ ਨੱਚਣੇ ਨੂੰ ਜੀ ਕਰਦਾ ਹਾਏ। ਮੈਂ ਵੀ ਖੜਾ ਕੋਠੇ, ਤੂੰ ਵੀ ਛੱਤ ਤੇ ਚੜੀ। ਜੱਟ ਵੀ ਪਾਉਂਦਾ ਚੜਿਆ ਉੱਤੇ ਜੀ। ਇਹ ਆਪਣਾ ਹੁੰਦਾ ਕਾਪੂ ਇਟਾਲੀਅਨ। ਓਕੇ ਦਾਈ, chiuso chiuso, bene ਕਰ ਨਾ chiuso, ferma ferma. Ok, Vengo, ferma, basta.
Vengo! Fine!
Ok, ferma ਕਰ ਦੇ। ਓਕੇ।
ਦੁੱਧ ਭਰਾ ਤਾਕੋ ਤੋਕ ਤੋਲੀ ਦੇ ਵਾਸਤਾ। ਇਹ ਆਪਣੇ ਕੂੜਾ ਲੈਣ ਆਉਂਦੀ ਗੱਡੀ ਇੱਥੇ ਅੰਦਰੋਂ ਅੰਦਰੋਂ ਲਾਤੇ। ਓਕੇ ਓਕੇ, ਬਸ ਲਾਸ਼ਾ ਕੋ ਬਸ ਇਹ ਦੁੱਧ। ਇਹ ਟੀ ਡੀ ਐਮ ਖੜੀ ਕੀਤੀ ਆ ਗੱਡੀਆਂ। ਮੀਂਹ ਪੈਣ ਡਿਆ, ਸੌਣ ਦਾ ਮਹੀਨਾ ਰੁੱਤ ਸੌਣ ਦਾ, ਸੌਣ ਦੀ ਝੜੀ ਨੀ ਲੱਗੀ ਸੌਣ ਦੀ ਝੜੀ, ਮੈਂ ਵੀ ਖੜਾ ਕੋਠੇ ਤੋਂ ਵੀ ਛੱਤ ਤੇ ਚੜੀ ਨੀ ਨੀ ਲੱਗੀ ਸੌਣ ਦੀ ਝੜੀ, ਉਹ ਤੇਰੇ ਨਾਲ ਨੱਚਣੇ ਨੂੰ ਜੀ ਕਰਦਾ, ਹਾਏ ਸੌਣ ਦੇ ਮਹੀਨੇ ਵਿੱਚ ਤੇਰੇ। ਅੜਾਲਾ ਕੰਮ ਤੇ ਲਾਇਆ ਜੱਟ ਨੇ ਸਾਰੇ, ਕਹਿੰਦਾ ਏਦਾਂ ਟ੍ਰੇਨਡ ਕਰਦਾ ਦੁੱਧ ਦੀਆਂ ਗੱਡੀਆਂ ਭਰਾ ਭਰਾ ਕੇ। ਓ ਇਹ ਟੀ ਡੀ ਐਮ ਵਾਲੇ ਲਾਏ ਮੁੰਡੇ ਕੰਮ ਤੇ ਸਾਰੇ। ਏ ਖਿੱਚ ਲੈ ਕੰਮ ਚਾਓ, ਸਤਿ ਸ੍ਰੀ ਅਕਾਲ, ਖਿੱਚ ਦੇ ਸ਼ੇਰ ਬਣ ਜਾ। ਜਿਹੜੀ ਮਸ਼ੀਨ ਸੈਂਪਲ ਭਰੀ ਦੇ ਤੋਂ ਇਹ ਹੁਣ ਲਾਉਣਾ, ਇਹਦਾ ਲਵਾਜੋ ਲਾਉਣੀ ਆ। ਲਾਗੇ ਲਵਾਜੋ ਮਿੱਤਰੋ, ਕੈਂਪਿਓਨੇ ਭਰੇ ਸੀ, ਹੁਣ ਲਵਾਜੋ ਲਾਤੀ ਇਹਨਾਂ ਦੀ। ਲਵਾਜੋ ਮਿੱਤਰੋ, ਇਹ ਉਹਦਾ ਇਹ ਸਾਫ਼ ਹੋ ਜਾਣੀ ਸਾਰੀ ਮਸ਼ੀਨ। ਲਵਾਜੋ ਕਰਤੀ, ਹੁਣ ਲਾਤੀ ਆ ਸੈਂਪਲ ਭਰ ਕੇ, ਤੇ ਹੁਣ ਇਹ ਸੈਂਪਲ ਜਾਂਦੇ ਆ ਹਫ਼ਤੇ ਹਫ਼ਤੇ। ਕੰਮ ਸਾਰੇ ਕਰਨੇ ਪੈਂਦੇ ਮਿੱਤਰੋ, ਜਿਹੜਾ ਆ ਜਾ ਇੱਕ ਉਹ ਧੱਕ ਦਿੰਦਾ ਵਾ। ਹੁਣ ਲਵਾਜੋ ਲੱਗ ਗਈ ਆ, ਇਹ ਸਾਰੀ ਸਾਫ਼ ਹੋ ਜਾਣੀ ਮਸ਼ੀਨ। ਕੰਪਿਓਨੇ ਭਰ ਕੇ ਬਰੇਸ਼ੀਆ ਚ ਇੱਕ ਦੁੱਧ ਹੁੰਦਾ, ਸਾਰੇ ਕਰ ਜਾਂਦੇ ਆ। ਇਹ ਮਿੱਤਰੋ ਦੇਖ ਲਓ, ਇਹਨੂੰ ਕਹਿੰਦੇ ਅੰਬਰ ਬਿਲ ਕਹਿੰਦਾ। ਇਹ ਰੁੱਖਾਂ ਤੇ ਚੜ੍ਹ ਜਾਂਦੀ ਆ, ਰੁੱਖਾਂ ਦਾ ਐਨ ਪਾਣੀ ਚੂਸ ਲੈਂਦੀ ਆ ਤੇ ਰੁੱਖਾਂ ਨੂੰ ਐਨ ਸੁਕਾ ਦਿੰਦੀ ਹੈਗੀ ਆ। ਇਹ ਤੋਂ ਦਵਾਈਆਂ ਬਹੁਤ ਤਿਆਰ ਹੁੰਦੀਆਂ ਜਿਹੜੀ ਅੰਬਰ ਵੇਲ ਨਹੀਂ। ਇੱਕ ਪੱਤਾ ਵੀ ਇਹਦਾ ਤੋੜ ਕੇ ਖਾ ਲਓ, ਬੜਾ ਪਾਵਰਫੁਲ ਇਹ 'ਚ, ਬਹੁਤ ਜ਼ਿਆਦਾ ਪਾਵਰ। ਇਹਨੂੰ ਪੱਟ ਕੇ ਸੁਕਾ ਕੇ ਧੁੱਪੇ ਐਨ ਇਹਦਾ ਪਾਊਡਰ ਬਣਾ ਲਓ ਤੇ ਫਿਰ ਇਹਦਾ ਦੁੱਧ ਨਾਲ ਚਮਚਾ ਲਓ, ਫਿਰ ਦੇਖੋ ਘੋੜੇ ਜਿੰਨੀ ਪਾਵਰ ਪੈਂਦੀ ਇਹ 'ਚ। ਜੰਪ ਮਾਰਦਾ ਘੋੜਾ, ਫਿਰ ਇੱਦਾਂ ਕਰਦਾ ਤਾਕਤਾਂ 'ਚ, ਇੰਨੀ ਪਾਵਰ ਹੈ। ਇਹਨੂੰ ਅਮਰਬੇਲ ਕਹਿੰਦੇ ਆ। ਤੇ ਰੁੱਖ ਨੂੰ ਐਨ ਸੁਕਾ ਦਿੰਦੀ ਐਨ, ਉਹਦਾ ਪਾਣੀ ਚੂਸਦੇ ਰੁੱਖ ਸੁਕਾ ਕੇ ਸੜਨ ਦੀ ਇੱਦਾਂ ਦੀ ਇਹ 'ਚ ਜਾਨ ਹੈ ਪਾਵਰ ਇਹਦੇ ਵਿੱਚ। ਇੱਕ ਪੱਤਾ ਵੀ ਨਹੀਂ ਖਾਦਾ ਬੰਦਾ, ਇੰਨੀ ਪਾਵਰਫੁੱਲ ਆ ਕਹਿੰਦਾ। ਇਹ ਮੇਰੇ ਨੁਕਤੇ ਜਮਾਏ ਹੋਏ ਆ GURMIT SINGH MITTAL ਦੇ ਕਹਿੰਦਾ। ਲਾ ਵੀ ਮਿੱਤਰੋ, ਪੰਛੀ ਚੁਗਣ ਡਿਆ, ਮੀਂਹ ਪੈਣ ਡਿਆ ਨਜ਼ਾਰੇ ਨਾਲ, ਬੜਾ ਵਧੀਆ ਮੌਸਮ ਆ ਕਹਿੰਦਾ, ਬੱਦਲ ਚੜ੍ਹੇ ਅਸਮਾਨਾਂ ਤੇ ਕਹਿੰਦਾ। ਸਾਵਨ ਆਇਆ ਤੀਆਂ ਆਈਆਂ ਪਿੱਪਲਾਂ ਦੇ ਨਾਲ ਕਹਿੰਦਾ ਪੀਂਘਾਂ ਪਾਈਆਂ, ਇਕੱਠੀਆਂ ਹੋ ਨਣਦਾਂ ਭਰਜਾਈਆਂ, ਤੇ ਇੱਕ ਦੂਜੀ ਨੂੰ ਕਹਿੰਦੀ ਨੀ ਆ ਜਾ ਭਾਬੀ ਝੂਟ ਲੈ, ਪੀਂਘ ਹੁਲਾਰੇ ਲੈਂਦੀ ਕਹਿੰਦਾ। ਪੰਛੀ ਤੇ ਪਰਦੇਸੀ ਕਹਿੰਦਾ ਇਹਨਾਂ ਦੇ ਵਾਸੇ ਨਹੀਂ ਹੁੰਦੇ, ਇੱਦਾਂ ਹੀ ਘੁੰਮਦੇ ਫਿਰਦੇ ਰਹਿੰਦੇ ਸਾਡੇ ਵਾਂਗੂ, ਕਦੀ ਕਿਤੇ ਡੇਰੇ ਕਦੀ ਕਿਤੇ ਡੇਰੇ। ਅੰਬਰਾਂ ਦੇ ਘਰ ਪੀਂਘੀ ਪਾ ਲਿਆ, ਉਹ ਪਰਦੇਸ ਗਿਆ ਤੇ ਪਰਦੇਸੀ ਹੋਇਆ ਵੇ, ਤੇਰੀਆਂ ਮੁੜ ਵਤਨਾਂ ਨੂੰ ਲੋੜਾਂ, ਕਾਂਬਲੀ ਕਰਕੇ ਸੁੱਟ ਗਿਆ ਵੇ ਸਾਈਆਂ ਵੇ, ਬੈਠੀ ਕੱਖ ਗਲੀਆਂ ਦੇ ਰੋਲਾਂ ਵੇ, ਬੈਠੀ ਕੱਖ ਗਲੀਆਂ ਦੇ ਰੋਲਾਂ ਵੇ, ਕਿੱਥੇ ਜਾ ਕੇ ਦਿਲ ਲਾ ਲਿਆ, ਦਿਲ ਲੱਗਦਾ ਨੀ ਕਿਤੇ ਮਟਿਆਰ ਦਾ ਵੇ, ਕਿੱਥੇ ਜਾ ਕੇ ਦਿਲ ਲਾ ਲਿਆ। ਨੀ ਹੁਕਮ ਤਾਂ ਕਰ ਜੱਟੀਏ, ਆਵਾਂ ਉੱਡਿਆ ਤੇਰੇ ਮੈਂ ਕਹਿੰਦਾ ਸ਼ਹਿਰ ਨੂੰ, ਨੀ ਹੁਕਮ ਤਾਂ ਕਰ ਜੱਟੀਏ, ਆਵਾਂ ਉੱਡਿਆ ਤੇਰੇ ਮੈਂ ਕਹਿੰਦਾ ਸ਼ਹਿਰ ਨੂੰ, ਹੁਕਮ ਤਾਂ ਕਰ ਜੱਟੀਏ ਨੀ।